ਨੌਜਵਾਨ ਨੌਜਵਾਨੋ, ਮੇਰੇ ਦਿਲਾਂ ਦੀ ਧੜਕਣ, ਮੇਰੇ ਵੀਰੋ, ਮੇਰੇ ਭਰਾਵੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਹੱਕਾਂ ਲਈ, ਆਪਣੇ ਪੰਜਾਬ ਲਈ, ਆਪਣੀ ਮਿੱਟੀ ਲਈ ਲੜਨ ਲਈ ਨਿਕਲ ਕੇ ਬਾਹਰ ਆਏ ਹੋ। ਅੱਜ ਉਸ ਸੰਘਰਸ਼ ਦਾ ਸਾਥ ਦੇਣ ਲਈ ਆਏ ਹੋ ਜਿੱਥੇ ਇੱਕ ਸੰਘਰਸ਼ੀ ਯੋਧਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਪਚੱਤਰ ਸਾਲ ਦੀ ਉਮਰ ਦੇ ਵਿੱਚ ਅੱਜ ਬਾਈਵੇਂ ਦਿਨ ਮਰਨ ਵਰਤ ਉੱਪਰ ਬੈਠੇ ਨੇਗੇ। ਤੁਹਾਡਾ ਸਾਰਿਆਂ ਦਾ ਧੰਨਵਾਦ, ਗਰਲਾਲ ਬਾਈ ਵਰਗੇ ਦਾ ਧੰਨਵਾਦ, ਜੋੜੇ ਦਾ ਧੰਨਵਾਦ, ਅੰਕਿਤ ਵੀਰ ਦਾ ਧੰਨਵਾਦ। ਜਿੰਨੇ ਵੀ ਤੁਸੀਂ ਨੌਜਵਾਨ ਆਏ ਹੋ, ਮੈਂ ਇਕੱਲੇ ਇਕੱਲੇ ਨੌਜਵਾਨ ਦਾ ਨਾਂ ਨਹੀਂ ਬੋਲ ਸਕਦਾ। ਖਿੱਚ ਲਓ ਗੱਡੀਆਂ ਬਾਈ, ਬਾਈ ਖਿੱਚ ਲਓ ਬਾਈ, ਸਰੋਤਿਆਂ ਨੂੰ ਖਿੱਚ ਲਓ ਵੀਰੋ ਭਰਾਵੋ ਯਾਰ, ਖਿੱਚੋ ਮਾੜਾ ਯਾਰ, ਲੇਟ ਆ ਬਾਈ, ਅੱਗੇ ਚੱਲਦੇ। ਖਿੱਚੋ ਵੀਰੇ, ਖਿੱਚੋ ਯਾਰ ਪਲੀਜ਼, ਖਿੱਚ ਲਓ ਬਾਈ ਗੱਡੀਆਂ, ਖਿੱਚ ਲਓ ਮਾੜੀਆਂ ਜਿਹੀਆਂ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਆਹ ਫੋਰਚੂਨਰ ਸਾਡੇ ਭਰਾ ਨੂੰ ਬੇਨਤੀ ਆ, ਮਾੜੀ ਫੋਰਚੂਨਰ ਮਾੜੀ ਤੋੜ ਲੈ, ਮਾੜੀ ਜੀ ਮਾੜੀ ਮਾੜੀ ਤੋੜ ਲਓ ਫੋਰਚੂਨਰ ਬਾਈ। ਤੇ ਸਾਡੇ ਅਮਰੀਕਾ ਵਾਲੇ ਮੁੰਡੇ ਨੂੰ ਬੇਨਤੀ ਆ ਵੀ ਹੱਕ ਲਾ ਅਮਰੀਕਾ ਵਾਲਾ ਬਾਈ, ਸਾਡਾ ਭਰਾ ਬਾਈ। ਮੋਟਰਸਾਈਕਲ ਵਾਲੇ ਮੇਰੇ ਵੀਰੋ ਥੋੜਾ ਥੋੜਾ ਹੱਕ ਲਓ ਵੀਰੇ, ਹੱਕ ਲਓ ਵੀਰੇ। ਤੁਸੀਂ ਅੱਜ ਆਪਣੇ ਪੰਜਾਬ ਦੀ ਲੜਾਈ ਲੜਨ ਲਈ ਆਏ ਹੋ, ਉਹ ਸੰਘਰਸ਼ੀ ਯੋਧੇ ਲਈ ਖੜਨ ਲਈ ਆਏ ਹੋ। ਅੱਜ ਤੁਹਾਡੇ ਪੰਜਾਬ ਦੀਆਂ ਫਸਲਾਂ ਨਸਲਾਂ ਦੀ ਲੜਾਈ ਆ। ਨੌਜਵਾਨ ਮੇਰੇ ਵੀਰੋ, ਮੇਰੇ ਭਰਾਵੋ, ਆਓ ਲੜੀਏ ਹੱਕਾਂ ਲਈ, ਆਓ ਘਰਾਂ ਚੋਂ ਬਾਹਰ ਨਿਕਲੀਏ ਮੇਰੇ ਵੀਰੋ ਭਰਾਵੋ। ਹੁਣ ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ, ਸਾਨੂੰ ਸਾਰਿਆਂ ਨੂੰ ਲੜਨਾ ਪੈਣਾ ਆਪਣੀ ਜ਼ਮੀਨ, ਆਪਣੀ ਧਰਤੀ, ਆਪਣੀ ਮਾਂ ਬਚਾਉਣ ਲਈ, ਆਪਣਾ ਸੱਭਿਆਚਾਰ ਬਚਾਉਣ ਲਈ। ਵੀਰੋ ਮੇਰੇ ਭਰਾਵੋ, ਜੇਕਰ ਚਾਹੁੰਦੇ ਹੋ ਅਸੀਂ ਆਪਣੇ ਫਸਲਾਂ ਤੇ ਐਮਐਸਪੀ ਲਈਏ, ਅਸੀਂ ਸਾਡਾ ਖੇਤੀਬਾੜੀ ਸੈਕਟਰ ਬਚਾਈਏ, ਤਾਂ ਸਾਨੂੰ ਸਾਰਿਆਂ ਨੂੰ ਲੜਨਾ ਪੈਣਾ। ਆਓ ਵੀਰੋ ਮੇਰੇ ਭਰਾਵੋ, ਆਪਾਂ ਆਪਣੇ ਸੰਘਰਸ਼ ਨੂੰ ਤੇਜ਼ ਕਰੀਏ। ਸਾਰੇ ਭਰਾਵਾਂ ਨੂੰ ਬੇਨਤੀਆਂ ਕਰਨ ਆਇਆ ਵੀਰੋ ਮੇਰੇ ਭਰਾਵੋ, ਆਪਾਂ ਸੰਘਰਸ਼ ਨੂੰ ਤੇਜ਼ ਕਰਨਾ ਪੈਣਾ। ਬਾਈ ਮੋਰਚੇ ਦਾ ਹਿੱਸਾ ਬਣਿਆ ਸਵਿਫਟ ਗੱਡੀ ਸਾਡਾ ਭਰਾ ਵੀਰ ਦਾ ਬਹੁਤ ਬਹੁਤ ਧੰਨਵਾਦ। ਖਿੱਚੀ ਚਲੋ ਵੀਰੋ, ਖਿੱਚੀ ਚਲੋ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਅੱਗੇ ਚਲੋ ਬਈ, ਅੱਗੇ ਅੱਗੇ ਚਲੋ, ਖਿੱਚੀ ਚਲੋ ਜੋੜੇ, ਖਿੱਚੀ ਚਲੋ। ਕੋਈ ਨਾ, ਸੱਟ ਨਾ ਖਾ ਲਿਓ, ਸੱਟ ਨਾ ਖਾ ਲਿਓ, ਸੱਟ ਨਾ ਖਾ ਲਿਓ, ਕੋਈ ਸੱਟ ਨਾ ਖਾ ਲਿਓ ਬਾਈ ਬਣ ਕੇ ਯਾਰ। ਸਾਰੇ ਨੌਜਵਾਨ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਠੀਕ ਕਰਦੇ, ਠੀਕ ਕਰਦੇ ਤੇ ਨੌਜਵਾਨੋ, ਜਾਬਤੇ ਦੇ ਵਿੱਚ ਰਹਿਣਾ ਬੜਾ ਲਾਜ਼ਮੀ ਹੈ, ਬੜਾ ਜ਼ਰੂਰੀ ਆ। ਅੱਗੇ ਟੋਲ ਪਲਾਜ਼ਾ ਕਿੰਨੇ ਕੁ ਦੂਰ ਆ? ਅੱਛਾ, ਜਾਲ ਏਜੰਸੀ ਵਾਲੇ ਸਾਡੇ ਨੌਜਵਾਨ ਅੱਜ ਆਏ ਨੇਗੇ।